ਇੱਧਰ ਹੜ੍ਹ ਪ੍ਰਭਾਵਿਤ ਇਲਾਕਾ, ਕਹਿੰਦੇ ਸਰਕਾਰ ਨੂੰ ਪਹਿਲਾਂ ਇਹ ਕੰਮ ਕਰਨੇ ਚਾਹੀਦੇ ਨੇ।
ਪਾਣੀ ਚਲੇ ਗਿਆ, ਨਾ ਤੁਸੀਂ ਆਉਣਾ, ਨਾ ਕਿਸੇ ਨੇ ਸਿੰਪਥੀ ਵਾਲੇ ਨੇ ਆਉਣਾ।
ਪਰ ਜਿਹੜੀ ਵਿਰੋਧੀ ਪਾਰਟੀਆਂ ਨੇ ਤੁਹਾਡੇ ਤੇ ਸਵਾਲ ਚੁੱਕ ਰਹੀਆਂ ਨੇ, ਕਹਿੰਦੇ ਸਾਰੇ ਤੁਹਾਡੇ 95 ਦੇ ਕਰੀਬ ਐਮਐਲਏ ਨੇ, ਸਾਰੇ ਤੁਸੀਂ ਐਮਪੀ ਹੋ ਉੱਥੇ, ਮਤਲਬ ਇਹ ਮੁੱਦੇ ਨੇ ਜਿਹੜੇ ਉੱਥੇ ਕਿਉਂ ਨਹੀਂ ਉੱਠ ਰਹੇ, ਮਤਲਬ ਸੰਸਦ ਦੇ ਵਿੱਚ ਕਿਉਂ ਨਹੀਂ ਉੱਠ ਰਹੇ?
ਅਸੀਂ ਸੰਸਦ ਦੇ ਵਿੱਚ ਤੁਸੀਂ ਸਾਡੇ ਕਢਾ ਕੇ ਦੇਖ ਲਿਓ, ਜਿਹਨੇ ਸਾਨੂੰ ਨੇ ਵਿਧਾਨ ਸਭਾ ਨੂੰ, ਮੈਂ ਸੰਸਦ ਦੀ ਗੱਲ,
ਵਿਧਾਨ ਸਭਾ 'ਚ ਵੀ ਨਹੀਂ ਉੱਠੇ। ਹੂੰ
ਪੂਰਾ ਸੈਸ਼ਨ ਚੱਲਿਆ ਨਹੀਂ, ਜ਼ੀਰੋ ਓਵਰ ਲੱਗਾ ਹੀ ਨਹੀਂ।
ਹੂੰ ਹੂੰ ਹੂੰ
ਦੋ ਵਾਰੀ ਸਾਡਾ ਲੱਗਾ ਸੀ, ਦੋ ਵਾਰੀ 3-3 ਮਿੰਟ ਬੋਲਣਾ ਸੀ, ਪਰ ਜ਼ੀਰੋ ਓਵਰ ਹੀ ਨਹੀਂ ਚੱਲਿਆ। ਚੀਜ਼ਾਂ ਜਿਹੜੀਆਂ ਹੋਣ ਵਾਲੀਆਂ ਇਹ ਅੱਜ ਦੀਆਂ ਨਹੀਂਗੀਆਂ, ਅਸੀਂ 20 ਸਾਲ ਤੋਂ 30 ਸਾਲ ਤੋਂ ਕਹਿ ਰਹੇ ਹਾਂ, ਉਹਦੇ ਉੱਤੇ ਕਿਸੇ ਵੀ ਸਰਕਾਰ ਨੇ ਇੰਨਾ ਧਿਆਨ ਨਹੀਂ ਦਿੱਤਾ।
ਹੂੰ ਹਾਂਜੀ। ਹੂੰ
ਇਹਦੀ ਵੈਲਿਊ ਦੁਨੀਆ ਲੈਵਲ ਤੇ ਲਾਓ, ਪਰ ਸਾਡੇ ਕੋਲ ਇਹਦਾ ਪ੍ਰਬੰਧ ਹੈ ਨਹੀਂ।
ਹੂੰ ਹੂੰ ਪਰ ਜਿਹੜੇ
ਸਗੋਂ ਇਹੀ ਪਾਣੀ ਸਾਨੂੰ ਮਾਰ ਰਿਹਾ।
ਥੋੜਾ ਸਮਾਂ ਪਹਿਲਾਂ ਵੱਲੋਂ ਹਰਿਆਣੇ ਨਾਲ ਜਿਹੜੀ ਲੜਾਈ ਸੀ, ਹੁਣ ਕਹਿੰਦੇ ਹਰਿਆਣਾ ਮੰਗਦੇ ਹੀ ਨਹੀਂ ਪਾਣੀ।
ਲੜਾਈ ਸੀ, ਪਰ ਇਹਨਾਂ ਦੇ ਪ੍ਰਬੰਧਾਂ ਦੀ ਲੋੜ ਹੈ ਕਿ ਇਹਨੂੰ ਸਟੋਰੇਜ ਇਹਦੀ ਕਿੱਦਾਂ ਕਰਨੀ ਜੇ ਸਾਡੇ ਕੋਲ ਪਾਣੀ ਆ ਗਿਆ।
ਸਤਿ ਸ਼੍ਰੀ ਅਕਾਲ, Untold Punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ sultapur lodhi ਇਲਾਕੇ ਦੇ ਵਿੱਚ ਆ, ਬਾਊਪੁਰ ਪਿੰਡ ਦੇ ਵੱਲ ਅਸੀਂ ਜਾ ਰਹੇ ਹਾਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਬੋਟ ਦੇ ਵਿੱਚ ਬੈਠੇ ਹਾਂ, ਸੰਤ ਸੀਚੇਵਾਲ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਇੰਨੇ ਸਮੇਂ ਤੋਂ ਜਿਹੜਾ ਹੜ੍ਹ ਦੇ ਨਾਲ ਨਜਿੱਠ ਰਿਹਾ ਇਹ ਇਲਾਕਾ, ਤੁਸੀਂ ਵੀ ਲਗਾਤਾਰ ਲੱਗੇ ਹੋਏ ਹੋ?
ਹਾਂ, 11 ਤਰੀਕ ਤੋਂ ਅਸੀਂ ਲਗਾਤਾਰ ਇਹਨਾਂ ਨੂੰ ਦੇਖ ਰਹੇ ਹਾਂ, ਜਿਹਦੇ ਵਿੱਚ ਆ ਜਿਹੜੇ ਜਿੰਨੇ ਦਿਨ ਮੀਂਹ ਪਏ ਆ ਉਹ ਬਾਹਲੀ ਤਰਸਯੋਗ ਹਾਲਤ ਹੋ ਗਈ।
ਹੂੰ ਹੂੰ ਹੂੰ
ਉਸ ਦਿਨ ਦੇ ਅਸੀਂ ਜਿਹੜੇ ਮੋਹਰਲੇ ਪਾਸੇ ਆ ਜਿੱਧਰੋਂ ਪਾਣੀ ਆਉਂਦਾ, ਢਾਹ ਲੱਗੀਆਂ, ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਆ ਜਾਓ, ਤੁਹਾਡੇ ਪਸ਼ੂ ਵੀ ਕੱਢ ਦਿੰਦੇ ਆ।
ਹਾਂਜੀ, ਹੂੰ
ਹੁਣ ਕੁਛ ਲੱਗੇ ਹੋਏ ਆ ਉਹਨਾਂ ਨੂੰ ਕੱਢਣ ਵਾਸਤੇ, ਪਰ ਦੇਖ ਕੇ ਵੀ ਹੁਣ ਤਾਂ ਰਿਹਾ ਨਹੀਂ ਕੁਛ ਵੀ।
ਹੂੰ ਹਾਂਜੀ, ਹੂੰ
ਤੇ ਕੱਚੇ ਕੋਠੇ ਜ਼ਿਆਦੇ ਉਹਨਾਂ ਦੇ ਤੇ ਲੈਂਟਰ ਹੈ ਨਹੀਂ ਗੇ।
ਹਾਂਜੀ,
ਉਹ ਫਿਰ ਜਦੋਂ ਜ਼ਿਆਦਾ ਮੀਂਹ ਪੈਂਦਾ ਉਹ ਪਾਣੀ ਰਿੱਝਦਾ ਰਹਿੰਦਾ।
ਹੂੰ ਹਾਂਜੀ,
ਹੁਣ ਆਹ ਝੜੀ ਜਿਹੜੀ ਹੈ, ਝੜੀ ਦਾ ਮੀਂਹ ਨੇ ਉਹਨਾਂ ਨੂੰ ਬਹੁਤ ਤੰਗ ਕੀਤਾ, ਪਰ ਉਹਦੇ ਵਿੱਚ ਹੁਣ ਕਾਫੀ ਕੱਢ ਲਿਆ ਆ, ਦਿਨ ਵੀ ਰਾਤ ਵੀ ਲੱਗੇ ਰਹਿੰਦੇ ਆ ਸੇਵਾਦਾਰ।
ਹੂੰ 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 ਹੂੰ
ਸੋ ਆ ਜਰਨੈਲ ਸਿੰਘ ਦਾ ਮੁੰਡਾ ਇਹਦਾ ਇਸੇ ਪਿੰਡ ਦਾ, ਇਹ ਰਾਤ ਤੋਂ ਦੱਸਦਾ ਕਿ ਅਸੀਂ 16 ਬੰਦੇ ਕੱਢ ਕੇ ਲਿਆਏ ਆ, ਨਾਲ ਸਮਾਨ ਜਿਹੜਾ ਹੈਗਾ ਜਿਨ੍ਹਾਂ ਦਾ ਉਹਨਾਂ ਦੇ ਪਸ਼ੂ ਆ ਜਾਂ ਉਹਨੇ ਕੋਸ਼ਿਸ਼ ਕਰਦੇ ਵੀ ਉਹ ਕੋਈ ਗਰੀਬ ਦੇ ਕੋਲ ਹੋਰ ਕੀ ਹੁੰਦਾ।
ਹੂੰ ਹੂੰ ਹਾਂਜੀ, ਹੂੰ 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 ਤਾਂ ਘਰਾਂ ਦੇ ਵਿੱਚ ਕਹਿੰਦੇ 10-10 12-12 ਫੁੱਟ ਪਾਣੀ ਵੜਿਆ ਹੋਇਆ, ਅੱਜ ਫੇਰ ਪਾਣੀ ਦਾ ਪੱਧਰ ਆ ਜਿਹੜਾ ਉੱਚਾ ਹੋ ਗਿਆ।
ਨਹੀਂ, 10 10 12 ਫੁੱਟ ਨਹੀਂ, ਪਾਣੀ 10 10 12 ਫੁੱਟ ਆ।
ਹਾਂ
ਜੇ ਬੱਚੇ ਉਹਨਾਂ ਨੇ ਘਰ 4 ਫੁੱਟ ਬਣਾਏ ਆ ਤੇ ਫਿਰ 2-3 ਫੁੱਟ ਪਾਣੀ ਉਹਦੇ ਵਿੱਚ ਆ।
ਹਾਂ ਹੂੰ
ਜੇ ਉਹਦਾ 10 ਫੁੱਟ ਉੱਚਾ ਵਾ, ਹਾਂ, ਉਹਨੇ ਜ਼ਿਆਦਾ ਵੀ 20-20 ਫੁੱਟ ਉਹ ਏਰੀਆ ਵੀ ਜਿਹੜਾ ਨਿਵਾਣ ਜਿਹੜਾ ਏਰੀਆ ਸੀ ਉੱਤੇ 20-20 ਫੁੱਟ ਵੀ ਪਾਣੀ।
ਥੱਲੋਂ ਪੱਧਰ ਲਾ ਲਈਏ ਵੀ 10-12 ਫੁੱਟ ਹੋਊ ਪਾਣੀ ਦਾ। ਹਾਂ, ਅੱਛਾ, 20-20 ਫੁੱਟ ਵੀ ਪਾਣੀ ਹੈਗਾ। ਹਾਂਜੀ। ਹੂੰ ਹੂੰ ਹੂੰ
ਤੇ ਜਿਹੜਾ ਦੂਸਰਾ ਨਾਰਮਲ ਆ ਉਹਦੇ ਉੱਤੇ ਵੀ ਆ ਕਿਸ਼ਤੀ ਆ ਜਿਹੜੀ ਹੁਣ ਚੱਲਦੀ ਏ, ਇਹ 5-6 ਫੁੱਟ ਪਾਣੀ ਇੱਥੇ ਹੈਗਾ, 6-7 7 ਫੁੱਟ।
ਹੂੰ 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 ਕਿਵੇਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ? ਵੀ ਮੁਸ਼ਕਲਾਂ ਆ ਰਹੀਆਂ ਨੇ, ਲੋਕ ਵੀ ਮੁਸ਼ਕਲ ਦੇ ਵਿੱਚ ਨੇ, ਕਿੱਦਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ?
ਅਸਲ ਤਾਂ ਜਿਸ ਤਰ੍ਹਾਂ ਲਾਗੇ ਸੋਈ ਜਾਣੇ, ਜਿਹੜੇ ਉੱਥੇ ਨੇੜੇ ਆ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਤੇ ਪਸ਼ੂ ਵੀ ਹੁਣ ਕਿਤੇ ਕੋਈ ਇੱਥੇ ਲਿਜਾ ਕੇ ਖੜਾ ਕੀਤਾ, ਕੋਈ ਕਿਤੇ, ਤੇ ਬੱਚੇ ਪੜ੍ਹਨ ਤੋਂ ਆ ਉਹਨਾਂ ਦੀ ਉਹੋ ਜਿਹਾ।
ਹੂੰ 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 ਹਾਂਜੀ।
ਪਰ ਜੇ ਨਾਰਮਲੀ ਇਹ ਲੋਕ ਲਗਾਤਾਰ ਇਹ ਪਾਣੀ ਦੇ ਵਾਕਫ ਆ, ਇਸ ਕਰਕੇ ਉਹ ਜਿੰਨਾ ਆਪਾਂ ਸੋਚਦੇ ਆ ਉਹਨਾਂ ਮਾਨਸਿਕ ਤੌਰ ਤੇ ਤਿਆਰ ਆ।
ਹੂੰ ਹਾਂਜੀ। ਹੂੰ ਅੱਛਾ, ਮਾਨਸਿਕ ਤੌਰ ਤੇ ਇਹ ਏਰੀਆ ਤਿਆਰ ਰਹਿੰਦਾ।
ਇਹ ਤਿਆਰ ਆ ਕਿਉਂਕਿ ਪਾਣੀ ਵਿੱਚ ਵਾ, ਪਾਣੀ ਦੇ ਨਾ ਬੱਚਿਆਂ ਤੋਂ ਲੈ ਕੇ ਇਹ ਸਤਰਕ ਆ।
ਹੂੰ, ਪਾਣੀ ਦੇ ਵਿੱਚ ਰਹਿੰਦੇ ਹੋ।
ਇਹਨਾਂ ਕੋਲ ਤੁਸੀਂ ਦੇਖੋਗੇ ਸਾਰਿਆਂ ਕੋਲ ਕਿਸ਼ਤੀਆਂ ਆ, ਜਿੰਨਾ ਵੀ ਇੱਥੋਂ ਫੀਡ ਆਉਂਦੀ ਉਹ ਦੇਖੋ ਨਾ, ਜਿਹੜੀਆਂ ਹੋ ਗਈਆਂ, ਜਿੱਦਾਂ ਹੁਣ ਇੱਕ ਕਿਸ਼ਤੀ ਮਗਰ ਇੱਕ ਦੂਸਰੀ ਕਿਸ਼ਤੀ ਪਾ ਕੇ ਲਿਆਉਂਦੇ ਆ, ਜਿੱਦਾਂ ਇਹ ਤੇ ਇੰਜਣ ਲੱਗਾ, ਜਿਹੜੀ ਬਿਨਾਂ ਇੰਜਣ ਤੋਂ ਆ, ਉਹਦੇ ਵਿੱਚ ਸਮਾਨ ਲੱਦ ਕੇ ਉਹਦੇ ਮਗਰ ਪਸ਼ੂ ਬੰਨ੍ਹ ਕੇ ਫਿਰ ਉਹ ਵਾਪਸ ਲੈ ਆਉਂਦੇ ਆ।
ਹੂੰ ਹੂੰ ਹਾਂਜੀ, ਉਹ ਬੱਚੇ ਲੈ ਕੇ ਆ ਰਹੇ ਨੇ। ਹੂੰ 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 ਹੂੰ
ਇਹਨਾਂ ਨੂੰ ਪਤਾ, ਇਹਦੇ ਨਾਲ ਤਿੰਨ ਕਿਸ਼ਤੀਆਂ ਇਹ ਚਲਾ ਲੈਂਦੇ ਆ, ਇੱਕ ਇੱਧਰ ਲਾ ਲੈਂਦੇ ਆ, ਇੱਕ ਇੱਧਰ ਲਾ ਲੈਂਦੇ ਆ, ਤੇ ਉਹਨਾਂ ਦੇ ਵਿੱਚ ਸਮਾਨ ਲੱਦ ਲੈਂਦੇ ਆ।
ਹਾਂਜੀ। ਹੂੰ ਅੱਛਾ। ਹੂੰ
ਅੱਗੇ ਮੋਟਰਸਾਈਕਲ ਲੈ ਕੇ ਆਏ, ਉਹ ਨਾਲ ਦੀ ਨਾਲ ਪਾਵਰ ਇਹਦੀ ਆ, ਉਹ ਤਿੰਨ ਤਿੰਨ ਚੱਲ ਜਾਂਦੀ ਆ।
ਹਾਂਜੀ। ਹੂੰ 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 ਹੂੰ, ਸਹੀ ਹੈ।
ਸੋ ਇਹੋ ਜਿਹਾ ਕਰ ਕੁਰ ਕੇ ਲੱਗੇ ਹੋਏ ਆ।
ਹੂੰ ਹੂੰ
ਕਾਹਨੂੰ ਹੁੰਦਾ ਜਦੋਂ ਬੰਦਾ ਫਸਿਆ ਹੋਵੇ ਫਿਰ ਟੱਕਰਾਂ ਹੀ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਇਦਾਂ ਜੁਗਾੜ ਕਰ ਲਈਏ, ਇਦਾਂ ਆ ਜਾਊ।
ਹੂੰ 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 ਹੂੰ
ਕੁਛ ਤੁਰ ਕੇ ਆਉਂਦੇ ਪਸ਼ੂ, ਕੁਛ ਜਿਹੜੇ ਪਸ਼ੂ ਨਹੀਂ ਆਉਣੇ ਉਹਨਾਂ ਨੂੰ ਫਿਰ ਫੜ ਲੈਂਦੇ, ਉਹਦੇ ਦੁਆਲੇ ਦੁਆਲੇ ਕਿਸ਼ਤੀ ਲਾ ਦਿੰਦੇ ਆ ਤੇ ਉਹਦੀਆਂ ਪੂਛਾਂ ਫੜ ਲੈਂਦੇ ਆ, ਉਹਨਾਂ ਨੂੰ ਤਾਰ ਕੇ ਜਿਹੜਾ ਹੈਗਾ ਲੈ ਆਉਂਦੇ ਆ।
ਹੂੰ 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 ਹਾਂਜੀ। ਅੱਛਾ, ਜਾਣੀ ਕਿ ਬੱਚੇ ਵੀ ਟ੍ਰੇਨਡ ਨੇ ਇੱਥੇ ਸਾਰੇ?
ਨਹੀਂ, ਕਾਫੀ ਆ। ਹੁਣ ਜਿੱਦਾਂ ਹੁਣ ਤੁਹਾਡੇ ਸਾਹਮਣੇ ਕਹਿੰਦੇ ਸੀ ਫਲਾਨਿਆਂ ਦੇ ਪਸ਼ੂ ਕੱਢ ਕੇ ਲਿਆਉਣੇ ਆ, ਉਹ ਇਹਨਾਂ ਨੂੰ ਇਹ ਤਰਨ ਲਈ ਸਾਰੇ ਜਾਣਦੇ ਆ, ਇਹਨਾਂ ਨੂੰ ਸਿੱਧੀਆਂ ਦਾ ਪਤਾ।
ਹੂੰ ਹਾਂਜੀ। ਹਾਂਜੀ। ਹੂੰ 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 ਹੂੰ
ਫਿਰ ਉਹ 10-12 ਬੰਦੇ ਇਕੱਠੇ ਹੁੰਦੇ ਆ, ਇਕੱਲਾ ਨਹੀਂ, ਤੇ ਉਹਦੇ ਪਸ਼ੂਆਂ ਨੂੰ ਮੋਹਰੇ ਲਾ ਕੇ ਤੇ ਫਿਰ ਉਹ ਆਲੇ ਦੁਆਲੇ ਉਹਨਾਂ ਨੂੰ ਸੇਧ ਦੇਈ ਜਾਂਦੇ ਵੀ ਇੱਧਰ ਨੂੰ ਜਾਣਾ, ਤੇ ਉਹ ਤੋਰ ਕੇ ਲੈ ਆਉਂਦੇ ਆ।
ਹੂੰ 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 ਹੂੰ। ਤਾਂ ਤੁਹਾਡੇ ਨਾਲ ਜਿਹੜੀ ਬਹਿਸ ਚੱਲ ਰਹੀ ਸੀ ਬਲੇਰ ਹੋਣਾ ਦੀ, ਇਮਾਨ ਸਿੰਘ ਮਾਨ ਹੋਣਾ ਦੀ, ਉਹ ਤੁਹਾਨੂੰ ਕਹਿ ਰਹੇ ਸੀ ਵੀ ਸਰਕਾਰ ਪੂਰੇ ਤਰੀਕੇ ਦੇ ਨਾਲ ਪ੍ਰਬੰਧ ਨਹੀਂ ਕਰਦੀ। ਪਹਿਲਾਂ ਜਿਵੇਂ ਮੰਨ ਲਓ ਇੱਧਰ ਹੜ੍ਹ ਪ੍ਰਭਾਵਿਤ ਇਲਾਕਾ, ਕਹਿੰਦੇ ਸਰਕਾਰ ਨੂੰ ਪਹਿਲਾਂ ਇਹ ਕੰਮ ਕਰਨੇ ਚਾਹੀਦੇ ਨੇ, ਡੀਸਿਲਟਿੰਗ ਹੋ ਗਈ ਜਾਂ ਹੋਰ ਹੋ ਗਿਆ।
ਹਾਂ, ਉਹ ਇਹ ਚੀਜ਼ਾਂ ਜਿਹੜੀਆਂ ਹੋਣ ਵਾਲੀਆਂ ਇਹ ਅੱਜ ਦੀਆਂ ਨਹੀਂਗੀਆਂ, ਅਸੀਂ 20 ਸਾਲ ਤੋਂ 30 ਸਾਲ ਤੋਂ ਕਹਿ ਰਹੇ ਹਾਂ।
ਹੂੰ ਹਾਂਜੀ।
ਉਹਦੇ ਉੱਤੇ ਕਿਸੇ ਵੀ ਸਰਕਾਰ ਨੇ ਇੰਨਾ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਸੋਚਦੇ ਆ ਵੀ ਅੱਜ 4 ਦਿਨ ਆਇਆ ਹੜ੍ਹ ਤੇ ਪਾਣੀ ਚਲੇ ਗਿਆ, ਨਾ ਤੁਸੀਂ ਆਉਣਾ ਨਾ ਕਿਸੇ ਨੇ ਸਿੰਪਥੀ ਵਾਲੇ ਨੇ ਆਉਣਾ।
ਹੂੰ ਹੂੰ ਹਾਂਜੀ। ਹੂੰ
ਅੱਜ ਤੁਸੀਂ ਵੀ ਇੱਥੇ ਗੇੜਾ ਕੱਢ ਰਹੇ ਆ, ਮਗਰੋਂ ਆ ਥੋੜਾ ਜਿਹਾ ਮਨ ਚ ਰਿਹਾ ਵੀ ਅੱਜ ਕਿਤੇ ਪਤਾ ਕਰਾਈਏ ਵੀ ਉੱਥੇ ਜਿਹੜੇ ਖੂਹ ਕਿਹੜੇ ਤੇ ਆਪਾਂ ਗਏ ਸੀ, ਫਿਰ ਤੁਹਾਨੂੰ ਪਤਾ ਲੱਗੂ ਇੱਥੇ ਸੜਕਾਂ ਵੀ ਬਣੀਆਂ, ਸਾਰਾ ਕੁਝ ਬਣਿਆ, ਪਰ ਪਾਣੀ ਹੈ ਚਾਰ ਚੁਫੇਰੇ।
ਹਾਂਜੀ। ਹੂੰ ਹੂੰ ਹਾਂਜੀ। ਹੂੰ
ਸੋ ਉਹ ਜਿਹੜੀ ਹੈਗੀ ਆ ਕੁਦਰਤ ਮੂਹਰੇ ਕੋਈ ਜ਼ੋਰ ਨਹੀਂ। ਪਿਛਲੇ ਸਾਲ ਕੋਈ ਮੀਂਹ ਨਹੀਂ ਪਿਆ, ਕਿਤੇ ਨਹੀਂ ਇਹਦਾ ਆਰਜੀ ਬੰਨ ਵੀ ਨਹੀਂ ਟੁੱਟਿਆ, ਵੱਡਾ ਬੰਨ ਤਾਂ ਕੀ ਟੁੱਟਣਾ।
ਹੂੰ ਹਾਂਜੀ।
ਐਤਕੀ ਮੀਂਹ ਇੰਨੇ ਜ਼ਿਆਦਾ ਕਿ ਡੈਮ ਭਰੇ ਪਏ ਆ।
ਹਾਂਜੀ। ਹੂੰ
ਪਹਿਲੀ ਵਾਰੀ ਹੋਇਆ, ਪਿਛਲੇ ਸਾਲ ਪਾਣੀ ਦੀ ਲੜਾਈ ਹੋਈ ਹੈ, ਕਿਉਂਕਿ ਅੱਗੇ ਪਾਣੀ ਵਾਧੂ ਹੁੰਦਾ ਸੀ।
ਹੂੰ ਜੀ।
ਪੰਜਾਬ ਵੀ ਓਨਾ ਹੀ ਪਾਣੀ ਵਰਤੂਗਾ ਜਿੰਨਾ ਕਿ ਇਹਨਾਂ ਨਹਿਰਾਂ ਚੱਲਣਗੀਆਂ, ਪਰ ਪਾਣੀ ਵਾਧੂ ਹੁੰਦਾ ਸੀ।
ਹੂੰ ਹੂੰ ਹੂੰ
ਐਤਕੀ ਪਾਣੀ ਜਿਹੜਾ ਹੈਗਾ ਨਹਿਰਾਂ ਪੰਜਾਬ ਦੀਆਂ ਚੱਲਣ ਲੱਗ ਪਈਆਂ, ਪਾਣੀ ਨਹੀਂ ਸੀ,
ਥੋੜਾ ਸਮਾਂ ਪਹਿਲਾਂ ਮੰਨ ਲਓ ਹਰਿਆਣੇ ਨਾਲ ਜਿਹੜੀ ਲੜਾਈ ਸੀ, ਹੁਣ ਕਹਿੰਦੇ ਹਰਿਆਣਾ ਮੰਗਦੇ ਹੀ ਨਹੀਂ ਪਾਣੀ।
ਲੜਾਈ ਸੀ। ਪਰ ਨਹੀਂ, ਪਾਣੀ ਔਰ ਅਸਲ ਵਿੱਚ ਨਾ ਇਹਨਾਂ ਚੀਜ਼ਾਂ ਦੇ ਸਾਨੂੰ ਜੇ ਪਾਣੀ ਬਚਾਉਣੇ ਆ, ਪਾਣੀ ਰੱਖਣੇ ਆ, ਇਹ ਪਾਣੀ ਓਨਾ ਹੀ ਕੀਮਤੀ ਹੈ।
ਹੂੰ ਹੂੰ
ਇਹਨਾਂ ਦੇ ਪ੍ਰਬੰਧਾਂ ਦੀ ਲੋੜ ਹੈ ਕਿ ਇਹਨੂੰ ਸਟੋਰੇਜ ਇਹਦੀ ਕਿੱਦਾਂ ਕਰਨੀ। ਜੇ ਸਾਡੇ ਕੋਲ ਪਾਣੀ ਆ ਗਿਆ ਤੇ ਜੇਕਰ ਅਸੀਂ ਕਹਿੰਦੇ ਝੋਨਾ ਸਾਡਾ ਜਿਹੜਾ ਹੈਗਾ ਉਹ 23 ਰੁਪਈਏ ਕਿਲੋ ਵਿਕਦਾ ਤੇ ਪਾਣੀ 50 ਰੁਪਈਏ, ਅਸੀਂ ਪਾਣੀ ਬਚਾ ਲਈਏ, ਅਸੀਂ ਝੋਨੇ ਤੋਂ ਲੈਣਾ ਕੀ ਹੈ?
ਹੂੰ ਹਾਂਜੀ। ਹਾਂਜੀ। ਹੂੰ ਜੀ।
ਆ ਮੋਟਰਾਂ ਕੱਢ ਕੱਢ ਕੇ 30-35 ਕਿਲੋ 100 ਲੀਟਰ ਪਾਣੀ ਨਾਲ ਇੱਕ ਝੋਨਾ ਪੈਦਾ ਕਰਦੇ, ਤੇ ਅਸੀਂ ਪਾਣੀ ਦੇ ਦਈਏ, ਪਾਣੀ ਵੇਚ ਲਈਏ, ਪਾਣੀ ਸਾਡੇ ਕੋਲ ਆ, ਦੁਨੀਆ 'ਚ ਪਾਣੀ ਦੀ ਵੈਲਿਊ ਆ।
ਹਾਂਜੀ। ਹੂੰ ਹੂੰ ਜੀ। ਹੂੰ
ਸੋ ਸਾਡੇ ਜਿਹੜੇ ਅਰਥ ਸ਼ਾਸਤਰੀ ਆ ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਇਹ ਜਿਹੜਾ ਪਾਣੀ ਜਾ ਰਿਹਾ ਇਹਦਾ ਪ੍ਰਬੰਧ ਕਿਉਂ ਨਹੀਂ ਕਰਦੇ?
ਹੂੰ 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 ਹੂੰ
ਕਿੱਡੀਆਂ ਏਜੰਸੀਆਂ ਉਹਨਾਂ ਨੂੰ ਪ੍ਰਬੰਧ ਵਾਸਤੇ ਪੈਸਾ ਲੱਗ ਜੇ ਤੇ ਇਹ ਚੀਜ਼ ਹੱਲ ਹੋ ਸਕਦਾ।
ਹੂੰ ਜਿਵੇਂ ਤੁਹਾਡਾ ਸੀਚੇਵਾਲ ਮਾਡਲ ਹੈ, ਪਿੰਡਾਂ ਦੇ ਵਿੱਚ, ਬਹੁਤ ਪਿੰਡਾਂ ਦੇ ਵਿੱਚ ਲਾਗੂ ਆ, ਉਹਦੇ ਨਾਲ ਮਤਲਬ ਪਾਣੀ ਸੇਵ ਵੀ ਹੁੰਦਾ, ਸਾਰਾ ਕੁਝ ਹੁੰਦਾ। ਮਤਲਬ ਉਸ ਮਾਡਲ ਦੇ ਤਹਿਤ ਕੋਈ ਤੁਸੀਂ ਦਿੱਤਾ ਨਹੀਂ ਸਰਕਾਰ ਨੂੰ ਪ੍ਰਪੋਜ਼ਲ, ਸੈਂਟਰ ਸਰਕਾਰ ਨੂੰ?
ਨਹੀਂ, ਉਹ ਜਿਹੜਾ ਉਹ ਪਾਣੀ ਜਿਹੜਾ ਹੈਗਾ ਗੰਦਾ ਪਾਣੀ, ਗੰਦੇ ਪਾਣੀ ਨੂੰ ਟਰੀਟ ਕਰਕੇ ਖੇਤੀ ਨੂੰ ਲਾਉਣਾ।
ਹੂੰ ਜਿਵੇਂ ਹੂੰ
ਤੇ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ ਇਹਦਾ ਵੀ ਅਸੀਂ ਮਾਡਲ ਇੱਕ ਉੱਥੇ ਸੀਚੇਵਾਲ ਵੀ ਬਣਾਇਆ, ਇਹ ਬੜਾ ਲੋ ਖਰਚੇ ਦੇ ਉੱਤੇ ਹੈ।
ਹਾਂਜੀ। ਹੂੰ
ਉਹ ਜਿੱਥੇ ਵੀ ਪਾਣੀ ਹੈ, ਘਰ ਦਾ ਛੱਤ ਦਾ ਪਾਣੀ ਧਰਤੀ ਥੱਲੇ ਜਾਵੇ, ਇਲਾਕੇ ਦੀਆਂ ਜਿੰਨੀਆਂ ਡਰੇਨਾਂ ਉਹਨਾਂ ਨੂੰ ਸ਼ੈਲਟਰਲੈਸ ਕਰਕੇ ਤੇ ਉਹਨਾਂ ਦੇ ਵਿੱਚ ਟੈਂਪਰੇਰੀ ਬੰਨ ਲੱਗਣ, ਵੀ ਪਾਣੀ ਰੁਕ ਕੇ ਜਾਵੇ, ਇੱਕਦਮ ਡਰੇਨ ਨਾ ਹੋਵੇ।
ਹੂੰ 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 ਹੂੰ
ਸੋ ਇਹੋ ਜਿਹੇ ਹਾਲਾਤਾਂ 'ਚ ਜਿੰਨਾ ਇਹ ਪਾਣੀ ਹੈ ਸਾਡੇ ਕੋਲ, ਇਹਦੀ ਵੈਲਿਊ ਦੁਨੀਆ ਲੈਵਲ ਤੇ ਲਾਓ, ਪਰ ਸਾਡੇ ਕੋਲ ਇਹਦਾ ਪ੍ਰਬੰਧ ਹੈ ਨਹੀਂ, ਸਗੋਂ ਇਹੀ ਪਾਣੀ ਸਾਨੂੰ ਮਾਰ ਰਿਹਾ।
ਹੂੰ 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 ਪਰ ਜਿਹੜੀ ਵਿਰੋਧੀ ਪਾਰਟੀਆਂ ਨੇ ਤੁਹਾਡੇ ਤੇ ਸਵਾਲ ਚੁੱਕ ਰਹੀਆਂ ਨੇ, ਕਹਿੰਦੇ ਸਾਰੇ ਤੁਹਾਡੇ 95 ਦੇ ਕਰੀਬ ਐਮਐਲਏ ਨੇ, ਸਾਰੇ ਤੁਸੀਂ ਐਮਪੀ ਹੋ ਉੱਥੇ, ਮਤਲਬ ਇਹ ਮੁੱਦੇ ਨੇ ਜਿਹੜੇ ਉੱਥੇ ਕਿਉਂ ਨਹੀਂ ਉੱਠ ਰਹੇ, ਮਤਲਬ ਸੰਸਦ ਦੇ ਵਿੱਚ ਕਿਉਂ ਨਹੀਂ ਉੱਠ ਰਹੇ?
ਅਸੀਂ ਸੰਸਦ ਦੇ ਵਿੱਚ ਤੁਸੀਂ ਸਾਡੇ ਕਢਾ ਕੇ ਦੇਖ ਲਿਓ, ਜਿਹਨੇ ਸਾਨੂੰ ਨਹੀਂ, ਵਿਧਾਨ ਸਭਾ ਨਹੀਂ, ਮੈਂ ਸੰਸਦ ਦੀ ਗੱਲ ਕਰ।
ਵਿਧਾਨ ਸਭਾ 'ਚ ਵੀ ਨਹੀਂ ਉੱਠੇ। ਹੂੰ
ਸੰਸਦ ਦੇ ਵਿੱਚ ਅਸੀਂ ਹੜ੍ਹਾਂ ਦੇ ਉੱਤੇ ਸਭ ਤੋਂ ਪਹਿਲਾਂ ਅਸੀਂ ਉਹ ਮਾਲਵੇ ਦਾ ਜਦੋਂ ਪਹਿਲੀ ਵਾਰੀ ਬੋਲਿਆ ਨਾ, ਉਹ ਮਾਲਵੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਉਹਦੇ ਉੱਤੇ ਬੋਲੇ ਸੀ।
ਹੂੰ ਹਾਂਜੀ। ਹੂੰ
ਫਿਰ ਜਿੱਥੇ ਵੀ ਹੈ ਉਹਦੇ ਉੱਤੇ ਕਰੰਟ ਮੁੱਦਾ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੇ ਉੱਤੇ ਬੋਲੇ ਜਾਵੇ।
ਹੂੰ ਹੂੰ ਹੂੰ
ਸੋ ਪਰ ਕਈ ਵਾਰ ਉੱਥੇ ਮੌਕਾ ਜਿਹੜਾ ਹੈਗਾ ਉਹ ਵਾਰੀ ਦੇ ਨਾਲ ਮਿਲਣਾ, 15 ਬੰਦਿਆਂ ਨੂੰ ਮਿਲਦਾ।
ਹੂੰ ਹਾਂਜੀ।
ਤੇ ਐਤਕੀ ਪੂਰਾ ਸੈਸ਼ਨ ਚੱਲਿਆ ਨਹੀਂ, ਜ਼ੀਰੋ ਓਵਰ ਲੱਗਾ ਹੀ ਨਹੀਂ।
ਹੂੰ
ਦੋ ਵਾਰੀ ਸਾਡਾ ਲੱਗਾ ਸੀ, ਦੋ ਵਾਰੀ 3-3 ਮਿੰਟ ਬੋਲਣਾ ਸੀ, ਪਰ ਜ਼ੀਰੋ ਓਵਰ ਹੀ ਨਹੀਂ ਚੱਲਿਆ।
ਹੂੰ ਹੂੰ
ਸੋ ਉਹਦੇ ਵਾਸਤੇ ਉਹ ਆਪਣੇ ਮੌਕੇ ਹੁੰਦੇ ਆ। ਹਾਂ, ਪਾਰਟੀ ਵੱਲੋਂ ਉਹ ਬਿੱਲ ਦੇ ਉੱਤੇ ਡਿਸਕਸ਼ਨ ਹੁੰਦੀ ਹੈ, ਉਹ ਕਿਹੜੇ ਬੰਦੇ ਨੂੰ ਵਧੀਆ ਬੋਲ ਸਕਦਾ ਉਹਨੂੰ ਮੌਕਾ ਦੇਣਾ ਹੁੰਦਾ।
ਹੂੰ ਹੂੰ ਹੂੰ
ਸੋ ਅਸੀਂ ਆਪਣਾ ਕਦੇ ਵੀ ਕੋਸ਼ਿਸ਼ ਕਰਦੇ ਹਾਂ ਕਿ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਪਾਣੀਆਂ ਦੇ ਉੱਤੇ, ਉਹਦੇ ਉੱਤੇ ਵੱਧ ਤੋਂ ਵੱਧ ਇਹਨੂੰ ਕੇਂਦਰਿਤ ਕੀਤਾ ਜਾਵੇ।
ਹੂੰ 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 ਜੀ। ਤਾਂ ਘਰ ਦੇ ਵਿੱਚ ਪਹੁੰਚ ਚੁੱਕੇ ਆ ਬਾਬਾ ਜੀ, ਕੀ ਕੀ ਸਮਾਨ ਇੱਥੇ ਲੈ ਕੇ ਆਉਂਦੇ ਹੋ ਤੁਸੀਂ ਨਾਲ?
ਨਹੀਂ, ਅਸੀਂ ਇਹਨਾਂ ਦੇ ਵਿੱਚੋਂ ਬਾਬੇ ਵੈਸੇ ਜਿਹੜਾ ਹੈਗਾ ਅੱਜ ਤਾਂ ਹੁਣ ਇੱਥੇ ਪਿਆ ਅਚਾਰ ਆ, ਜੇ ਕਿਸੇ ਦੀ ਡਿਮਾਂਡ ਕੀ ਹੈ, ਫਿਰ ਇਹ ਜਿਹੜੀਆਂ ਤਰਪਾਲਾਂ ਦੀ ਡਿਮਾਂਡ ਸੀ, ਜਿੰਨੇ ਦਿਨ ਮੀਂਹ ਪੈਂਦੇ ਰਹੇ ਇਹਨਾਂ ਦੇ ਘਰ ਚੋਣ ਲੱਗ ਪਏ, ਅੱਜ ਸਵੇਰ ਤੋਂ ਵੰਡਦੇ ਆ।
ਜਿਹੜਾ ਪਹੁੰਚਾ ਦਿੰਦੇ ਹੋ, ਵੈਸੇ ਪਹੁੰਚਾ ਦਿੰਦੇ ਹੋ? ਹੁਣ ਤਾਂ ਤੁਸੀਂ ਆਏ ਹੋ, ਅਚਾਰ ਹੋ ਗਿਆ, ਚੋਕਰ ਹੋ ਗਿਆ। ਹਾਂ, ਹੂੰ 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 ਹੂੰ
ਫਿਰ ਜਿਹੜੀਆਂ ਹੈਗੀਆਂ ਪ੍ਰਸਾਦਾ, ਅੱਗੇ ਨਹੀਂ ਸੀ ਲੋੜ, ਅੱਗੇ ਨਹੀਂ ਸੀ ਲੋੜ, ਉਹਨਾਂ ਦੇ ਘਰ ਚੁੱਲ੍ਹੇ ਬਲਦੇ ਸੀ।
ਪ੍ਰਸ਼ਾਦੇ ਵੀ ਪੈਕ ਨੇ। ਹਾਂਜੀ
ਹੁਣ ਅੱਜ ਕਈਆਂ ਨੇ ਕਿਹਾ ਬਾਬਾ ਜੀ ਪ੍ਰਸਾਦਾ, ਤੇ ਅੱਜ ਅਸੀਂ ਪ੍ਰਸਾਦਾ ਸ਼ੁਰੂ ਕੀਤਾ।
ਹਾਂਜੀ ਹਾਂਜੀ। ਅੱਛਾ।
ਹੁਣ ਕੱਲ ਤੋਂ ਇਹਨੂੰ ਪ੍ਰਸਾਦਾ ਵੀ ਇੱਥੇ ਪਤਾ ਕਰੂ, ਕਿਉਂਕਿ ਜਿੱਥੇ ਪਾਣੀ ਬਣ ਲਈ ਤਾਂ ਨਹੀਂ ਸਿਲੰਡਰ ਮੁੱਕ ਗਏ, ਉਹਨਾਂ ਨੂੰ ਹੁਣ ਪਾਣੀ ਦੀ ਲੋੜ ਹੈ।
ਹੂੰ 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 ਹਾਂਜੀ।
ਅੱਗੇ ਇਹਨਾਂ ਦੇ ਚੁੱਲ੍ਹੇ ਚੱਲਦੇ ਸੀ, ਪਾਣੀ ਥੋੜਾ ਸੀ, ਹੁਣ ਦੇਖੋਗੇ ਘਰਾਂ ਦੇ ਵਿੱਚ ਵੀ ਕਿਹੜਾ ਲੱਗਿਆ ਪਾਣੀ।
ਹੂੰ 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 ਸਹੀ ਹੈ ਜੀ। ਜੀ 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 ਬਾਬਾ ਜੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸੰਤ ਸੀਚੇਵਾਲ ਨੇ ਜਿਹੜੇ ਲਗਾਤਾਰ ਉਹ ਵੀ ਲੱਗੇ ਹੋਏ ਨੇ, ਜਿਹੜੇ ਆਫਤ ਦੇ ਵਿੱਚ ਲੋਕ ਫਸੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇੱਥੇ ਆਇਆ ਜਾ ਰਿਹਾ। ਤਾਂ ਮੈਂ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦਿਓ ਮੌਕੇ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਸੇਵਾ ਉਹ ਕੀਤੀ ਜਾ ਰਹੀ ਹੈ ਲੋਕਾਂ ਦੀ।
ਇਹ ਉਹ ਨਾ ਮਰਦਾ ਚੜਨ ਵਾਲੋਂ ਤਾਂ ਅਸੀਂ ਉਸ ਦਿਨ ਦੇ ਕਹੀ ਜਾਂਦੇ ਹਾਂ ਵੀ ਕਦੇ ਵੀ ਚੜ ਸਕਦਾ, ਤੇ ਜਿਹੜੀ ਇਹ ਮਦਦ ਦਾ ਕੀ ਕਰ ਸਕਦੇ ਆ ਅਸੀਂ, ਇਹ ਨਾਲ ਸੇਵਾਦਾਰ ਲੱਗੇ ਹੋਏ ਆ। ਤੇ ਪਸ਼ੂਆਂ ਨੂੰ ਕਿੱਦਾਂ ਤੁਸੀਂ ਲਿਜਾ ਸਕਦੇ ਹੋ, ਇੱਕ ਬੇੜਾ ਜਿਹਾ ਉਹਦੇ ਵਿੱਚ ਵੀ ਜਾ ਸਕਦੇ ਆ, ਤੇ ਕਿੱਦਾਂ ਤੁਹਾਡਾ ਹੋ ਸਕਦਾ ਤੁਸੀਂ ਦੱਸਿਓ, ਜਿਸ ਤਰ੍ਹਾਂ ਤੁਹਾਡੀ ਹੈਲਪ ਕਰ ਸਕਦੇ ਆ ਵੀ।
ਤੁਸੀਂ ਵੀ ਲਗਾਤਾਰ ਬਾਬਾ ਜੀ ਨਾਲ?
ਮੈਂ ਜੀ ਮੈਂ ਲਗਾਤਾਰ ਦਿਨ ਰਾਤ ਹੀ ਇੱਥੇ ਜੀ, ਦਿਨ ਦੀ ਡਿਊਟੀ ਵੀ ਰਾਤ ਦੀ ਡਿਊਟੀ।
ਹੂੰ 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 ਹੂੰ
ਰਾਤ ਜਦੋਂ ਫਿਰ ਪਾਣੀ ਦਰਿਆ ਚੜ੍ਹਿਆ ਸੀ ਤੇ ਫਿਰ ਕਈਆਂ ਕੋਲ 8 ਵਜੇ ਕੋਲ 9 10 ਵਜੇ ਸਾਨੂੰ ਕੱਢੋ।
ਹੂੰ ਹੂੰ ਹੂੰ
ਫਿਰ ਦਿਨ ਰਾਤ ਇਹਨਾਂ ਦੇ ਵੀ ਰਾਤ ਵੀ 3 ਵਜੇ ਆ ਘਰੇ।
ਹੂੰ
ਫਿਰ ਉਹ ਪੇਟੀਆਂ ਵੇਖੋ ਜੀ ਰਾਤ ਕਢਾ ਕੇ ਤਾਂ ਗਿਆ ਇਹਨਾਂ ਦੀਆਂ।
ਹੂੰ
ਰਾਤ ਫਿਰ ਬਿਜਲੀ ਦੀਆਂ ਤਾਰਾਂ ਨੰਗੀਆਂ, ਇਨਵਰਟਰ 'ਚ ਪਾਣੀ ਪੈਂਦਾ ਸੀ, ਉਹ ਕੱਟ ਕੇ ਤਾਰਾਂ ਉੱਚੀਆਂ ਕੀਤੀਆਂ।
ਹੂੰ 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 ਹੂੰ
ਤੇ ਰਾਤ ਫਿਰ 10-15 ਲੋਕਾਂ ਦੇ ਘਰਾਂ ਬਾਹਰ ਕੱਢਿਆ, ਪੰਜ ਘਰ ਤਾਂ ਸਾਡੇ ਘਰੇ ਰਹਿੰਦੇ ਜੀ, ਲੈਂਦੇ ਸੀ ਫਿਰ।
ਹੂੰ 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 ਹੂੰ
ਹਾਂਜੀ, ਬਾਕੀ ਕੋਈ ਬੰਨਾਂ 'ਚ ਚੜਾਇਆ।
ਹੂੰ ਜੀ ਜੀ ਜੀ।
ਹਾਂਜੀ, ਇਹ ਗੱਲ ਜੀ।
ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਆਫਤ ਦੇ ਦਿਨਾਂ ਦੇ ਵਿੱਚ ਲੋਕ ਨੇ ਜਿਹੜੇ ਰਹਿ ਰਹੇ ਨੇ। ਇੱਕ ਵਾਰ ਮੈਂ ਕਹੂੰਗਾ ਜ਼ਰੂਰ ਤੁਹਾਡੇ ਬੈਕ ਸਾਈਡ ਤੇ ਤਸਵੀਰਾਂ ਦਿਖਾ ਦਿਓ। ਇਹ ਸਾਰੇ ਸੰਦ ਸੁਹਾਗੇ, ਤਵੀਆਂ, ਟਰੈਕਟਰ, ਰੋਟਾਵੀਟਰ, ਸਾਰਾ ਕੁਝ ਜਿਹੜਾ ਇਹਨਾਂ ਦੇ ਡੰਗਰ, ਇਹ ਆਪ ਪਾਣੀ ਦੇ ਵਿੱਚ ਰਹਿ ਰਹੇ ਨੇ। ਮੈਂ ਕਹੂੰਗਾ ਉਹ ਜ਼ੂਮ ਕਰਕੇ ਦਿਖਾ ਦਿਓ ਕਿਸ ਤਰੀਕੇ ਨਾਲ ਉਹ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਬਾਊਪੁਰ ਇਲਾਕੇ ਦੇ ਵਿੱਚ। ਇਹ ਬਾਊਪੁਰ ਪਿੰਡ ਆ ਬਾਈ ਜੀ?
ਹਾਂਜੀ, ਇਹ ਬਾਬੂ ਸਾਂਗਰਾ ਜੀ ਪੈਂਦਾ ਜੀ।
ਸਾਂਗਰਾ ਚ ਪੈਂਦਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿਸ ਤਰੀਕੇ ਦੇ ਨਾਲ ਕੁਦਰਤੀ ਆਫਤ ਹੈ।
ਇਹ ਸਾਡੇ ਪਿੰਡ ਸਰਪੰਚ ਸਾਹਿਬ ਜੀ।
ਇਹ ਸਰਪੰਚ ਨੇ ਤੁਹਾਡੇ ਪਿੰਡ ਦੇ, ਉਹ ਮਾਤਾ ਬੈਠੇ ਨੇ ਜਿਹੜੇ।
ਹਾਂਜੀ, ਸਾਡੇ ਪਿੰਡ ਸਰਪੰਚ ਜੀ ਸਾਂਗਰੇ ਦੇ। ਹਾਂਜੀ ਹਾਂਜੀ ਹਾਂਜੀ, ਇਹਦੀ ਨੌ ਸਰਪੰਚ ਨਹੀਂ ਹੈ ਜੀ, ਬੇਟਾ ਉਹਨਾਂ ਦਾ।
ਹੂੰ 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 ਹੂੰ
ਹਾਂਜੀ,
ਤਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਜੀਵਨ ਹੈ ਜਿਹੜਾ ਪ੍ਰਭਾਵਿਤ ਹੋਇਆ ਆਮ ਲੋਕਾਂ ਦਾ ਜੀ।
ਉਹ ਵੇਖੋ ਜੀ ਸਰ, ਉਹ ਵੇਖੋ ਸਰਪੰਚ ਦੀ ਜਾਲ ਲਗਾਉਂਦੀ ਵੇਖੋ ਜੀ, ਉਹ ਵੇਖੋ ਜੀ ਸਰਪੰਚ ਜੀ ਹਾਂਜੀ, ਵੇਖੋ ਜੀ ਆਹ ਪਾਣੀ ਦਾ।
ਤਾਂ ਉਹ ਦੇਖ ਸਕਦੇ ਹੋ, ਮੈਂ ਕਹੂੰਗਾ ਉੱਧਰ ਦਿਖਾ ਦਿਓ ਜ਼ਰੂਰ। ਇਸ ਤਰੀਕੇ ਨਾਲ ਰਹਿ ਰਹੇ ਨੇ, ਉਹ ਗੋਡਿਆਂ ਗੋਡਿਆਂ ਤੋਂ ਉੱਪਰ ਤੱਕ ਪਾਣੀ ਹੈ। ਇਸ ਤਰੀਕੇ ਦੇ ਨਾਲ ਜਿਹੜੇ ਲੋਕ ਪਾਣੀ ਦੇ ਵਿੱਚ ਹੀ ਰਹਿਣ ਦੇ ਲਈ ਮਜਬੂਰ ਨੇ। ਤਾਂ ਇਹ ਮੌਕੇ ਦੀਆਂ ਤਸਵੀਰਾਂ ਤੁਸੀਂ ਸਮਝ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਇਹ ਹੜ੍ਹ ਪ੍ਰਭਾਵਿਤ ਜਿਹੜਾ ਇਲਾਕਾ ਹੈ, ਕਿਵੇਂ ਇੱਥੇ ਲੋਕ ਨੇ ਜਿਹੜੇ ਪ੍ਰਭਾਵਿਤ ਨੇ। ਮੈਂ ਕਹੂੰਗਾ ਉਧਰ ਜ਼ਰੂਰ ਦਿਖਾ ਦਿਓ ਉਸ ਤਰੀਕੇ ਨਾਲ ਉਹ ਵਿਜ਼ੂਅਲ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿਸ ਤਰੀਕੇ ਨਾਲ ਇੱਥੇ ਰਿਹਾ ਜਾ ਰਿਹਾ। ਪਿੰਡ ਘਰ ਦੇ ਵਿੱਚ ਘੱਟੋ ਘੱਟ ਵੀ 4-4 ਫੁੱਟ ਹੈ ਜਿਹੜਾ ਉਹ ਪਾਣੀ ਚੜ੍ਹਿਆ ਹੋਇਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੰਤ Balbir Singh Seechewal ਨੇ ਜਿਹੜੇ ਉਹ ਇੱਥੇ ਹਾਲ ਚਾਲ ਜਾਣਨ ਆਏ ਨੇ। ਤਾਂ ਇਹ ਮੌਕੇ ਦੀਆਂ ਤਸਵੀਰਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।